ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਅਤੇ ਦਿਲ ਕੰਬਾਊ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸਤਾਰਾਂ ਸਾਲਾਂ ਦੇ ਨਾਬਾਲਗ ਦੇ ਨਾਲ ਛੇੜਛਾੜ ਅਤੇ ਰੇਪ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇਹ ਜਿਹੜੀ ਸਾਰੀ ਜਾਣਕਾਰੀ ਹੈ, ਜਿਹੜੀ ਲੜਕੀ ਦੇ ਨਾਲ ਛੇੜਛਾੜ ਤੇ ਰੇਪ ਹੋਇਆ, ਉਹਨੇ ਹੀ ਇਹ ਬਿਆਨ ਦਿੱਤੇ ਆ। ਤਾਂ ਇਹ ਜਿਹੜੀ ਖਬਰ ਆ ਪੰਜਾਬ ਦੇ ਅਬੋਹਰ ਤੋਂ ਆ ਰਹੀ ਆ ਤੇ ਜਿਹੜੀ ਉਹ ਲੜਕੀ ਆ ਰਾਜਸਥਾਨ ਦੀ ਦੱਸੀ ਜਾ ਰਹੀ ਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਉਹ ਲੜਕੀ ਜਿਹੜੀ ਰਾਜਸਥਾਨ ਦੀ ਦੱਸੀ ਜਾ ਰਹੀ ਆ ਤੇ ਜੇ ਜਿਹੜੀ ਇਹ ਖਬਰ ਆ ਇਹ ਅਬੋਹਰ ਤੋਂ ਕਿਵੇਂ ਆ ਰਹੀ ਆ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੀ ਉਹ ਲੜਕੀ ਆ ਉਹਨੇ ਇਹ ਕਿਹਾ ਕਿ ਮੈਂ ਰਾਜਸਥਾਨ ਦੀ ਰਹਿਣ ਵਾਲੀ ਆ, ਪਰ ਕੁਝ ਟਾਈਮ ਪਹਿਲਾਂ ਹੀ ਉਸਦੇ ਜਿਹੜੇ ਪਿਤਾ ਦੀ ਮੌਤ ਹੋ ਜਾਂਦੀ ਹੈ ਤਾਂ ਬਾਅਦ ਵਿੱਚ ਜਿਹੜੀ ਉਹ ਲੜਕੀ ਆ ਉਹ ਆਪਣੇ ਨਾਨਕੇ ਆ ਜਾਂਦੀ ਆ। ਤਾਂ ਲੜਕੀ ਦੇ ਨਾਨਕੇ ਫਾਜ਼ਿਲਕਾ ਦੱਸਿਆ ਜਾ ਰਿਹਾ ਹੈ। ਤੇ ਇਹ ਜਿਹੜੀ ਖਬਰ ਆ, ਜਦੋਂ ਉਸ ਲੜਕੀ ਨੇ ਕਿਹਾ ਕਿ ਜਦੋਂ ਮੇਰੇ ਪਿਤਾ ਦੀ ਮੌਤ ਹੋ ਗਈ ਤੇ ਮੈਂ ਇਕੱਲੀ ਸੀ ਤੇ ਮੈਂ ਬਾਅਦ ਵਿੱਚ ਆਪਣੇ ਨਾਨਕੇ ਘਰ ਆ ਗਈ ਤੇ ਮੇਰੇ ਨਾਨਕਾ ਜਿਹੜਾ ਫਾਜ਼ਿਲਕਾ ਦੇ ਵਿੱਚ ਰਹਿੰਦਾ ਹੈ, ਤਾਂ ਨਾਨਕੇ ਘਰ ਵਿੱਚ ਜਦੋਂ ਮੈਂ ਆਉਂਦੀ ਆ ਤੇ ਮੈਂ ਬਾਰ੍ਹਵੀਂ ਕਲਾਸ ਦੀ ਪੜ੍ਹਾਈ ਸ਼ੁਰੂ ਕਰਦੀ ਆ। ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਇਸ ਨੂੰ ਦੇਖਦਿਆਂ ਹੋਇਆਂ ਕਿ ਮੈਂ ਸਕੂਲ ਦੇ ਵਿੱਚੋਂ ਪੜ੍ਹ ਕੇ ਆ ਰਹੀ ਸੀ ਤੇ ਚਾਰ ਅਣਪਛਾਤੇ ਵਿਅਕਤੀ ਆਉਂਦੇ ਆ ਤਾਂ ਮੈਨੂੰ ਅਗਵਾ ਕਰਕੇ ਗੱਡੀ ਦੇ ਵਿੱਚ ਲੈ ਜਾਂਦੇ ਆ, ਤਾਂ ਬਾਅਦ ਵਿੱਚ ਇੱਕ ਕੋਠੀ ਦੇ ਵਿੱਚ ਮੈਨੂੰ ਲੈ ਜਾਂਦੇ ਆ। ਪਹਿਲਾਂ ਤਾਂ ਮੇਰੇ ਨਾਲ ਪਹਿਲਾਂ ਉਸਨੇ ਉਹਨਾਂ ਵਿਅਕਤੀਆਂ ਨੇ ਮੇਰੇ ਜਿਹੜੇ ਨਸ਼ੀਲੇ ਪਦਾਰਥ ਦੇ ਟੀਕੇ ਲਗਾਏ, ਤਾਂ ਬਾਅਦ ਵਿੱਚ ਮੇਰੇ ਨਾਲ ਛੇੜਛਾੜ ਤੇ ਰੇਪ ਕੀਤਾ। ਫਿਰ ਉਹ ਲੜਕੀ ਨੇ ਕਿਹਾ ਵੀ ਮੈਂ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਚਾਰਾਂ ਵਿਅਕਤੀਆਂ ਦੇ ਚੁੰਗਲ ਚੋਂ ਭੱਜ ਆਈ ਆ। ਤੇ ਜੇ ਮੈਂ ਭੱਜ ਕੇ ਫਾਜ਼ਿਲਕਾ ਵਾਪਸ ਆਈ ਆ ਤਾਂ ਉੱਥੇ ਮੈਂ ਜਦੋਂ ਪਾਣੀ ਪੀਣ ਲੱਗੀ ਤਾਂ ਮੈਂ ਬੇਹੋਸ਼ ਹੋ ਜਾਂਦੀ ਆ। ਤਾਂ ਇਹ ਬਾਅਦ ਚ ਜਦੋਂ ਲੜਕੀ ਬੇਹੋਸ਼ ਹੋ ਜਾਂਦੀ ਆ ਤਾਂ ਉੱਥੋਂ ਦੇ ਜਿਹੜੇ ਰਾਹਗੀਰ ਆ, ਲੋਕ ਆ, ਉਹਨਾਂ ਦੀ ਮਦਦ ਦੁਆਰਾ ਜਿਹੜੀ ਲੜਕੀ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤਾਂ ਬਾਅਦ ਵਿੱਚ ਜਦੋਂ ਲੜਕੀ ਨੂੰ ਹੋਸ਼ ਆਉਂਦਾ ਏ ਤਾਂ ਦੂਜੇ ਪਾਸੇ ਜਿਹੜੇ ਉੱਥੋਂ ਦੇ ਰਾਹਗੀਰ ਆ, ਲੋਕ ਆ, ਜਦੋਂ ਉਸ ਲੜਕੀ ਨੂੰ ਹਸਪੀਟਲ ਪਹੁੰਚਾਉਂਦੇ ਆ ਤਾਂ ਬਾਅਦ ਵਿੱਚ ਉਹ ਲੜਕੀ ਨੂੰ ਹੋਸ਼ ਆਉਂਦਾ ਏ, ਤਾਂ ਉਦੋਂ ਪੁਲਿਸ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ ਕਿ ਜਿਹੜੀ ਸਤਾਰਾਂ ਸਾਲਾਂ ਦੀ ਨਾਬਾਲਗ ਲੜਕੀ ਆ ਉਹ ਬੇਹੋਸ਼ ਹੋ ਗਈ ਸੀ ਤੇ ਉਹ ਬਹੁਤ ਹੀ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਨੂੰ ਜਿਹੜਾ ਲੋਕਾਂ ਦੁਆਰਾ ਹਸਪੀਟਲ ਪਹੁੰਚਾਇਆ ਗਿਆ। ਤਾਂ ਬਾਅਦ ਵਿੱਚ ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤਾਂ ਲੜਕੀ ਦੇ ਬਿਆਨ ਲਏ ਜਾਂਦੇ ਆ। ਤਾਂ ਲੜਕੀ ਨੇ ਸਾਰੇ ਬਿਆਨ ਜਿਹੜੇ ਜਦੋਂ ਦਿੱਤੇ ਤਾਂ ਸਾਰੇ ਲੋਕ ਜਿਹੜੇ ਆ ਦੰਗ ਰਹਿ ਗਏ, ਪਰੇਸ਼ਾਨ ਰਹਿ ਗਏ ਤੇ ਉਹਨਾਂ ਦੇ ਸਾਰਿਆਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ ਕਿ ਇੱਕ ਲੜਕੀ ਦੇ ਨਾਲ, ਸਤਾਰਾਂ ਸਾਲਾਂ ਦੀ ਲੜਕੀ ਦੇ ਨਾਲ ਪਹਿਲਾਂ ਉਹਨੂੰ ਗੱਡੀ ਦੇ ਵਿੱਚ ਚਾਰ ਵਿਅਕਤੀਆਂ ਨੇ ਅਗਵਾ ਕੀਤਾ, ਅਗਵਾ ਕਰਕੇ ਇੱਕ ਕੋਠੀ ਦੇ ਵਿੱਚ ਲੈ ਗਏ। ਤਾਂ ਪਹਿਲਾਂ ਉਹਨਾਂ ਚਾਰਾਂ ਵਿਅਕਤੀਆਂ ਨੇ ਉਸ ਲੜਕੀ ਦੇ ਪਹਿਲਾਂ ਨਸ਼ੀਲੇ ਪਦਾਰਥ ਦਾ ਪਹਿਲਾਂ ਟੀਕਾ ਲਾਇਆ ਤੇ ਟੀਕਾ ਲਾ ਕੇ ਕੁੜੀ ਦੇ ਨਾਲ ਛੇੜਛਾੜ ਤੇ ਰੇਪ ਕੀਤਾ। ਤਾਂ ਬਾਅਦ ਵਿੱਚ ਉਸ ਲੜਕੀ ਦਾ ਇਹ ਵੀ ਕਹਿਣਾ ਹੈ ਕਿ ਹੁਣ ਮੈਂ ਜਿਹੜਾ ਫਾਜ਼ਿਲਕਾ ਵੀ ਨਹੀਂ ਜਾਣਾ ਚਾਹੁੰਦੀ, ਕਿਉਂਕਿ ਉਹਦੀ ਮਾਮੀ ਵੀ ਕੋਈ ਆ ਆ ਨੈਤਿਕ ਜਿਹੜਾ ਕੰਮ ਕਰਦੀ ਹੈ ਤੇ ਜਿਹੜਾ ਉਸ ਕੰਮ ਕਰਨ ਨੂੰ ਉਹ ਲੜਕੀ ਨੂੰ ਵੀ ਮਜਬੂਰ ਕੀਤਾ ਜਾਂਦਾ ਹੈ। ਤਾਂ ਲੜਕੀ ਦੇ ਇਹ ਵੀ ਬਿਆਨ ਆਇਆ ਕਿ ਮੈਂ ਹੁਣ ਫਾਜ਼ਿਲਕਾ ਵੀ ਨਹੀਂ ਜਾਣਾ ਚਾਹੁੰਦੀ।
ਦੀ ਉਹਦੀ ਮਾਮੀ ਜਿਹੜੀ ਆ ਕੋਈ ਉੱਦਾਂ ਦਾ ਅਨੈਤਿਕ ਕੰਮ ਕਰਦੀ ਆ, ਜਿਸ ਨੂੰ ਉਹਦੀ ਮਾਮੀ ਵੀ ਕਹਿੰਦੀ ਵੀ ਤੂੰ ਇਹ ਕੰਮ ਕਰ, ਪਰ ਲੜਕੀ ਦੂਜੇ ਪਾਸੇ ਕਹਿੰਦੀ ਵੀ ਇਹ ਮੈਂ ਕੰਮ ਨਹੀਂ ਕਰਨਾ ਚਾਹੁੰਦੀ, ਮੈਨੂੰ ਮਜਬੂਰ ਕੀਤਾ ਜਾਂਦਾ ਏ। ਤੇ ਇਹ ਬਹੁਤ ਹੀ ਮੰਦਭਾਗੀ ਖਬਰ ਆ। ਤੇ ਹੁਣ ਜਿਹੜੀ ਉੱਥੋਂ ਦੀ ਪੁਲਿਸ ਆ, ਉਹਨਾਂ ਨੇ ਇਹ ਵੀ ਕਿਹਾ ਤੇ ਡਾਕ ਪੁਲਿਸ ਅਤੇ ਡਾਕਟਰਾਂ ਨੇ ਇਹ ਕਿਹਾ ਕਿ ਜਿਹੜੀ ਲੜਕੀ ਆ ਉਸ ਦਾ ਨਾ ਕੋਈ ਅਤਾ ਪਤਾ ਤੇ ਨਾ ਹੀ ਉਹਦੇ ਘਰਦਿਆਂ ਦਾ ਕੋਈ ਵੀ ਕੁਛ ਹਲੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿਹਦੀ ਕੁੜੀ ਆ, ਕਿੱਥੇ ਦੀ ਰਹਿਣ ਵਾਲੀ ਆ। ਤੇ ਫਿਰ ਉਹਨਾਂ ਨੇ ਇਹ ਕਿਹਾ ਕਿ ਓਨਾ ਟਾਈਮ ਅਸੀਂ ਇਸ ਬੱਚੀ ਦੀ ਜਿਹੜੀ ਆ ਮੈਡੀਕਲ ਰਿਪੋਰਟ ਜਿਹੜੀ ਆ ਨਹੀਂ ਲੈ ਸਕਦੇ, ਮੈਡੀਕਲ ਟੈਸਟ ਜਿਹੜੇ ਉਹਨਾਂ ਦੇ ਘਰਦਿਆਂ ਤੋਂ ਬਿਨਾਂ ਅਸੀਂ ਜਿਹੜੇ ਟੈਸਟ ਨਹੀਂ ਲੈ ਸਕਦੇ। ਤਾਂ ਬਾਅਦ ਵਿੱਚ ਪੁਲਿਸ ਨੇ ਕਿਵੇਂ ਨਾ ਕਿਵੇਂ ਕਰਕੇ ਫਿਲਹਾਲ ਤੱਕ ਜਿਹੜਾ ਇਹ ਕੇਸ ਦਰਜ ਕਰ ਲਿਆ ਗਿਆ ਹੈ। ਦੂਜੇ ਪਾਸੇ ਜਿਹੜੇ ਰਾਹਗੀਰ ਆ ਅਤੇ ਹੋਰ ਵੀ ਲੋਕ ਆ, ਉਹਨਾਂ ਨੇ ਇਹ ਕਿਹਾ ਕਿ ਪੁਲਿਸ ਵਾਲਿਆਂ ਨੂੰ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ ਤੇ ਜਿਹੜੀ ਪੀੜਤ ਲੜਕੀ ਆ, ਇਸ ਦੇ ਨਾਲ ਜਿਹੜੀ ਛੇੜਛਾੜ ਹੋਈ ਆ, ਉਹਨੂੰ ਡੂੰਘਾਈ ਦੇ ਨਾਲ ਉਹਦੀ ਜਾਂਚ ਕੀਤੀ ਜਾਣੀ ਹੈ, ਤਾਂ ਬਣਦੀ ਜਿਹੜੀ ਕਾਰਵਾਈ ਹੈ ਪੁਲਿਸ ਦੁਆਰਾ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਣੀ ਚਾਹੀਦੀ ਆ। ਤਾਂ ਇਹ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਅੱਜ ਕੱਲ੍ਹ ਵੀ ਜਿਹੜੀਆਂ ਛੋਟੀਆਂ ਬੱਚਿਆਂ ਤੋਂ ਲੈ ਕੇ ਸੱਤਰ ਅੱਸੀ ਸਾਲ ਦੀਆਂ ਜਿਹੜੀਆਂ ਬਜ਼ੁਰਗ ਔਰਤਾਂ ਨੇ, ਉਹਨਾਂ ਨਾਲ ਇੱਦਾਂ ਦੀਆਂ ਹਰਕਤਾਂ ਜਿਹੜੀਆਂ ਗਲਤ ਵਿਅਕਤੀਆਂ ਦੁਆਰਾ ਕਿ ਦੋਸ਼ੀਆਂ ਦੁਆਰਾ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਹ ਅਕਸਰ ਹੀ ਜਿਹੜੇ ਆ ਹੈਵਾਨੀਅਤ ਦਾ ਸ਼ਿਕਾਰ ਹੋ ਜਾਂਦੀਆਂ ਨੇ। ਜੇਕਰ ਸਰਕਾਰ ਉਹਨਾਂ ਦੋਸ਼ੀਆਂ ਦੇ ਖਿਲਾਫ ਇੱਦਾਂ ਦੀ ਇਹਨਾਂ ਦੇ ਖਿਲਾਫ ਕੋਈ ਕੜੀ ਤੋਂ ਕੜੀ ਸਜ਼ਾਵਾਂ ਜਿਹੜੀਆਂ ਬਣਾਉਣ, ਉਹਨਾਂ ਨੂੰ ਸਖਤ ਸਖਤ ਸਜ਼ਾਵਾਂ ਦੇਣ, ਤਾਂ ਹੋ ਸਕਦਾ ਜਿਹੜੀਆਂ ਛੇੜਛਾੜ ਅਤੇ ਰੇਪ ਦੇ ਮਾਮਲੇ ਜਿਹੜੇ ਦਿਨ ਬ ਦਿਨ ਵੱਧਦੇ ਜਾਂਦੇ ਆ, ਤਾਂ ਹੋ ਸਕਦਾ ਇਹਨਾਂ ਸਾਰਿਆਂ ਮਾਮਲਿਆਂ ਤੇ ਰੋਕਥਾਮ ਹੋ ਸਕੇ। ਪਰ ਜਿੰਨਾ ਟਾਈਮ ਸਰਕਾਰ ਇਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਵੀ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਨਹੀਂ ਕਰੇਗੀ, ਤਾਂ ਜਿਹੜੇ ਇੱਦਾਂ ਦੇ ਦੋਸ਼ੀ ਆ, ਮੁਲਜ਼ਮ ਆ, ਉਹਨਾਂ ਦੇ ਹੌਸਲੇ ਜਿਹੜੇ ਹੋਰ ਵੀ ਬੁਲੰਦ ਹੁੰਦੇ ਆ। ਤਾਂ ਜੇ ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜਿਹੜੀ ਸਰਕਾਰ ਆ ਸਾਡੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਤਾਂ ਸ਼ਾਇਦ ਉਹਨਾਂ ਨੂੰ ਹੋਰ ਹੌਸਲਾ ਮਿਲ ਜਾਂਦਾ ਏ। ਜੇਕਰ ਸਰਕਾਰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਸਖਤ ਸਖਤ ਐਕਸ਼ਨ ਲਵੇ, ਤਾਂ ਜੇਕਰ ਹੋਰ ਵੀ ਕੋਈ ਇੱਦਾਂ ਦੀ ਘਟਨਾ ਨੂੰ ਅੰਜਾਮ ਦੇਣ ਬਾਰੇ ਕੋਈ ਦੂਜਾ ਵਿਅਕਤੀ ਸੋਚੇ, ਤਾਂ ਉਹ ਵੀਹ ਵਾਰ ਸੋਚੇ ਕਿ ਜੇਕਰ ਮੈਂ ਇੱਦਾਂ ਕਿਸੇ ਵੀ ਲੜਕੀ ਨਾਲ, ਬਜ਼ੁਰਗ ਔਰਤ ਨਾਲ, ਬੱਚੀ ਦੇ ਨਾਲ ਕੋਈ ਵੀ ਗਲਤ ਛੇੜਛਾੜ ਕੀਤੀ ਜਾਂ ਬਲਾਤਕਾਰ ਕੀਤਾ, ਤੇ ਮੈਨੂੰ ਜਿਹੜੀ ਬਹੁਤ ਜਿਹੜੀ ਆ ਕੜੀ ਤੋਂ ਕੜੀ ਮੇਰੇ ਤੇ ਸਜ਼ਾਵਾਂ ਲੱਗ ਸਕਦੀਆਂ ਏ ਤੇ ਮੈਨੂੰ ਬਹੁਤ ਹੀ ਜਿਹੜੇ ਪੁਲਿਸ ਦੁਆਰਾ ਜਿਹੜੀ ਕਾਰਵਾਈ ਜਿਹੜੀ ਬਹੁਤ ਸਖਤ ਕੀਤੀ ਜਾਵੇਗੀ ਮੇਰੇ ਉੱਪਰ। ਤਾਂ ਲੋਕ ਜਿਹੜਾ ਗਲਤ ਕੰਮ ਕਰਨ ਤੋਂ ਪਹਿਲਾਂ ਵੀਹ ਵਾਰ ਸੋਚੇ ਵੀ ਹੋ ਸਕਦਾ ਜੇਕਰ ਮੈਂ ਕੋਈ ਗਲਤ ਵੀ ਕੰਮ ਕੀਤਾ ਤਾਂ ਮੇਰੇ ਉੱਪਰ ਜਿਹੜੀ ਆ ਬਹੁਤ ਤੋਂ ਬਹੁਤ ਬਹੁਤ ਜ਼ਿਆਦਾ ਸਜ਼ਾਵਾਂ ਲਗਾਈਆਂ ਜਾਣਗੀਆਂ ਤੇ ਜਿਹਦਾ ਵੀ ਜਿਹਦੇ ਕਰਕੇ ਵੀ ਮੈਨੂੰ ਤੇ ਮੇਰੀ ਜਿਹੜੀ ਮੇਰੀ ਖੁਦ ਦੀ ਜਿਹੜੀ ਜ਼ਿੰਦਗੀ ਉਹ ਖਰਾਬ ਵੀ ਹੋ ਸਕਦੀ ਆ। ਤੇ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।